ਪਰ ਇਸ ਸਭ ਦੇ ਵਿਚਾਲੇ ਜਿੱਥੇ ਬਾਕੀ ਪਾਰਟੀਆਂ ਵੱਖ-ਵੱਖ ਤਰੀਕੇ ਨਾਲ ਦਾਅਵਾ ਕਰਦੀਆਂ, ਉੱਥੇ ਕਾਂਗਰਸ ਵੀ ਦਾਅਵਾ ਕਰਦੀ ਹੈ ਕਿ ਇਹ ਹਲਕੇ ਦੀ ਜਿੱਤ ਸਾਡੀ ਪੱਕੀ ਹੈ, ਕਿਉਂਕਿ ਇੱਥੋਂ ਪਹਿਲਾਂ ਵੀ ਆਸ਼ੂ ਦੋ ਵਾਰ ਵਿਧਾਇਕ ਚੁਣੇ ਜਾ ਚੁੱਕੇ ਨੇ। ਪਰ ਜਿਸ ਤਰ੍ਹਾਂ ਦੇ ਹਾਲਾਤ ਕਾਂਗਰਸ ਦੇ ਵਿੱਚ ਹੈਗੇ ਆ, ਉਹ ਬਹੁਤ ਸਿਆਸਤ ਦੇ ਵਿੱਚ ਕਈ ਸਵਾਲ ਪੈਦਾ ਕਰਦੇ ਆ। ਕੁਝ ਸਮਾਂ ਪਹਿਲਾਂ ਕਾਂਗਰਸ ਦੀ ਇੱਕ ਪ੍ਰੈਸ ਕਾਨਫਰੰਸ ਉਹਨਾਂ ਦੇ ਚੋਣ ਦਫ਼ਤਰ ਦੇ ਵਿੱਚ ਹੁੰਦੀ ਹੈ ਲੁਧਿਆਣੇ ਦੇ ਅੰਦਰ, ਜਿਸ ਦੇ ਵਿੱਚ ਕਾਂਗਰਸ ਦੇ ਪੰਜਾਬ ਇੰਚਾਰਜ ਭੁਪੇਸ਼ ਬਘੇਲ ਪਹੁੰਚਦੇ ਆ, punjab Congress ਦੇ ਪ੍ਰਧਾਨ ਰਾਜਾ ਵੜਿੰਗ ਪਹੁੰਚਦੇ ਆ, ਐਲਓਪੀ ਪ੍ਰਤਾਪ ਸਿੰਘ ਬਾਜਵਾ ਪਹੁੰਚਦੇ ਆ ਔਰ ਉਹ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਇਹ ਜਿੱਤ ਸਾਡੀ ਪੱਕੀ ਹੈ ਔਰ ਦੂਜੇ ਪਾਸੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਕਾਂਗਰਸ ਤੁਸੀਂ ਵੋਟ ਕਿਉਂ ਪਾਓ। ਪਰ ਜਦੋਂ ਪ੍ਰੈਸ ਕਾਨਫਰੰਸ ਖਤਮ ਹੋਣ ਲੱਗਦੀ ਹੈ ਤਾਂ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤਾ ਜਾਂਦਾ ਹੈ ਕਿ ਜਿਸ ਕੈਂਡੀਡੇਟ ਦੇ ਹੱਕ ਦੇ ਵਿੱਚ ਤੁਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹੋ, ਨਾ ਤਾਂ ਉਹ ਕੈਂਡੀਡੇਟ ਤੁਹਾਡੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਿਆ, ਜਦ ਕਿ ਪੰਜਾਬ ਦੇ ਇੰਚਾਰਜ ਪਹੁੰਚੇ ਹੋਣ, ਪੰਜਾਬ ਦੇ ਪ੍ਰਧਾਨ ਪਹੁੰਚੇ ਹੋਣ, ਪਾਰਟੀ ਦੇ ਐਲਓਪੀ ਪਹੁੰਚੇ ਹੋਣ, ਤਾਂ ਉਹ ਇਸ ਪ੍ਰੈਸ ਕਾਨਫਰੰਸ ਦੇ ਵਿੱਚੋਂ ਜਿਹੜੇ ਨੇ ਉਹ ਐਬਸੈਂਟ ਕਿਉਂ ਹੈ? ਇਸੇ ਤਰ੍ਹਾਂ ਦੇ ਨਾਲ ਇੱਕ ਜਿਹੜਾ ਵੱਖਰਾ ਗਰੁੱਪ ਬਣਿਆ ਹੋਇਆ, ਉਸ ਗਰੁੱਪ ਦੇ ਵਿੱਚ ਜਿਹੜੇ ਨੇ ਰਾਣਾ ਗੁਰਜੀਤ ਹੈਗੇ ਆ, ਪ੍ਰਗਟ ਸਿੰਘ ਹੈਗੇ ਆ, ਤਮਾਮ ਲੀਡਰ, ਬਹੁਤ ਸਾਰੇ ਲੀਡਰ ਨੇ ਜਿਹੜੇ ਇਸ ਵੇਲੇ ਵੱਖਰੇ ਚੱਲ ਰਹੇ ਨੇ ਔਰ ਦੂਜਾ ਧੜਾ ਵੱਖਰਾ ਚੱਲ ਰਿਹਾ ਹੈ। ਪਰ ਇਸ ਫੁੱਟ ਨੂੰ ਮਿਟਾਉਣ ਦੇ ਲਈ ਇਹ ਪ੍ਰੈਸ ਕਾਨਫਰੰਸ ਇਸ ਚੋਣ ਦਫ਼ਤਰ ਦੇ ਵਿੱਚ ਰੱਖੀ ਗਈ ਸੀ। ਪਰ ਜਦੋਂ ਇਹ ਸਵਾਲ ਕੀਤੇ ਗਏ ਤਾਂ ਉਹਨਾਂ ਸਵਾਲਾਂ ਦੇ ਵਿੱਚ ਭੁਪੇਸ਼ ਬਘੇਲ ਜਿਹੜੇ ਨੇ ਉਹ ਮੁਕੰਮਲ ਜਵਾਬ ਨਹੀਂ ਦੇ ਸਕੇ ਔਰ ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਸਾਰੀ ਫੁੱਟ ਖਤਮ ਹੋ ਗਈ ਹੈ, ਜਦ ਕਿ ਉਸੇ ਦਫ਼ਤਰ ਦੇ ਵਿੱਚ ਬਣੇ ਇੱਕ ਵੱਖਰੇ ਕਮਰੇ ਦੇ ਵਿੱਚ ਰਾਣਾ ਗੁਰਜੀਤ ਔਰ ਉਹਨਾਂ ਦੇ ਨਾਲ ਕੁਝ ਹੋਰ ਲੀਡਰ ਜਿਹੜੇ ਨੇ ਉਹ ਪਹਿਲਾਂ ਹੀ ਬੈਠੇ ਸੀ, ਜਦ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਨਹੀਂ ਸੀ। ਤਾਂ ਇਸ ਪੂਰੀ ਗੁੱਟਬੰਦੀ ਨੂੰ ਕਿਸ ਤਰੀਕੇ ਦੇ ਨਾਲ ਸਮਝਿਆ ਜਾਵੇ? ਜਦੋਂ ਲੀਡਰਾਂ ਨੂੰ ਸਵਾਲ ਹੁੰਦੇ ਨੇ ਤਾਂ ਲੀਡਰ ਇਸ ਗੱਲ ਨੂੰ ਛੁਪਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ, ਪਰ ਜਿਸ ਤਰ੍ਹਾਂ ਦੀ ਇਹ ਫੁੱਟ ਲੁਧਿਆਣੇ ਦੇ ਵਿੱਚ ਖਾਸ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ ਤਾਂ ਜੱਗ ਜ਼ਾਹਿਰ ਹੈ ਕਿ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਨਹੀਂ ਔਰ ਦੋ ਹਜ਼ਾਰ ਸਤਾਈ ਦੇ ਲਈ ਵੀ ਕਾਂਗਰਸ ਲਈ ਇੱਕ ਵੱਡਾ ਸਵਾਲ ਬਣਨ ਵਾਲੀ ਹੈ।
ਹਾਂਜੀ।
ਸਵਾਲ ਲੈ ਲਈਏ ਸਰ। ਸਰ ਭੁਪੇਸ਼ ਜੀ, ਤੁਸੀਂ ਆਏ ਹੋ, ਸਾਰੇ ਇੱਥੇ ਮੌਜੂਦ ਨੇ, ਤੁਹਾਡਾ ਕੈਂਡੀਡੇਟ ਨਹੀਂ ਹੈਗਾ। ਜਿਹੜੇ ਜਿਹੜੇ ਪੋਸਟਰ ਤੇ ਲੋਕ ਸੀਗੇ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਸੀ, ਉਹ ਵੀ ਮੌਜੂਦ ਨਹੀਂ ਹੈਗੇ।
देखिए,
ਅੱਜ ਹੀ ਦਿਖੇ ਹੈ।
सब लोग अपने अपने काम में लगे हैं, प्रचार में लगे हैं। जिनका अ, जिनके प्रचार नामांकन में हम आए थे, आज प्रचार के लिए आए हैं, तो जिसके प्रचार के लिए आए हैं उसका हर, हर समय रहना जरूरी है क्या?
ਸਰ, ਸਾਨੂੰ
उनको मतदाता के बीच में रहना है। हम सब उनके साथ हैं, उन्हीं प्रचार के लिए आए हैं bharat bhushan ashu।
आप गुटबाजी खत्म मानते हैं यहाँ पे कि कोई गुटबाजी नहीं है कांग्रेस में? क्योंकि अ, जो भी विपक्षी दल है वो यही बार बार सवाल गुटबाजी के सवाल से भाग रहे हैं सर आप, जवाब दीजिए।
चलिए, दूसरा जी जी एक मिनट, और भागना होना नहीं, गुटबाजी सुनो, ऐसा है कि आप ही सवाल पूछते करते रहेंगे एक पत्रकार तो दूसरे दूसरे भी मौका
Warring ji, Warring ji, Bajwa
ਹਰ ਹਰ
मिलना चाहिए।
रिप्रेजेंटेटिव
ये मैं आपके सवाल से भाग नहीं रहा हूँ, दूसरे को भी
ਹਰ ਜਾਣੇ ਹਰ ਜਾਣੇ ਨੂੰ ਇੱਕ ਇੱਕ ਇੱਕ
आपका।
मौका दो।
I have a question for Warring ji and Raja uh,
ਸਵਾਲ।
ਦੱਸੋ ਜੇ ਕਿਸੇ ਹੋਰ।
Bajwa ji. Since they are since they are here now, knowing the significance of this election, ਹੁਣ ਦੋ ਦਿਨ ਕੈਂਪੇਨ ਕਰਨਗੇ ਜਾਂ ਫਿਰ ਪ੍ਰੈਸ ਕਾਨਫਰੰਸ ਕਰਕੇ ਚਲੇ ਜਾਣਗੇ?
हाँ जी,
Knowing the significance, ਜੋ ਤੁਸੀਂ ਆਪ ਹੀ ਕਹਿ ਰਹੇ ਹੋ।
So look, look, look. आपने ये सवाल अ, जो मुख्यमंत्री आई थी बीजेपी की, उनसे ये किया था? Have you have you asked this question to Sunil Jakhar?
She she's not she's not representing Punjab. She's not.
So look, we are here wherever we needed, to be very honest. हम वहां पर उपस्थित हैं, रहेंगे, इस बात की कोई आपत्ति नहीं है।
Will you guys be doing campaigning also here?
Yeah, definitely, wherever Mister Baghel said, wherever candidate said that uh, we needed, definitely we'll go.
Bajwa ji शायद नाराज होके जा रहे हैं।
बस वो डबल डबल हो गया आपको।
जी।
और कोई?
ਬਾਜਵਾ ਜੀ, ਬਾਜਵਾ ਜੀ, ਤੁਸੀਂ ਇੱਕ ਗੱਲ ਕਹੀ ਹੈ ਕਿ ਉਹ ਜਿਹੜੇ ਨੇ ਆਪ ਵਾਲੇ, ਉਹ ਭਾਰਤੀ ਜਨਤਾ ਪਾਰਟੀ ਨਾਲ ਮਿਲੇ ਹੋਏ, ਉਹਨਾਂ ਦਾ ਗਠਬੰਧਨ ਹੈ, ਪਰ ਐਨਡੀਏ ਦਾ ਜਦੋਂ ਗਠਬੰਧਨ ਬਣ- ਬਣਿਆ ਸੀ, ਉਹ ਤੁਹਾਡੇ ਨਾਲ ਸੀਗੇ। ਤੁਸੀਂ ਉਹ ਕਿਵੇਂ ਕਹਿ ਰਹੇ ਹੋ ਜਦੋਂ ਐਨਡੀਏ ਦਾ ਨੈਸ਼ਨਲ ਲੈਵਲ ਤੇ ਗਠਬੰਧਨ ਬਣਿਆ ਹੈ, ਉਹ ਤੁਹਾਡੇ ਗਠਬੰਧਨ ਨਾਲ ਸੀਗੇ?
ਇੰਡੀਆ ਦਾ ਇੰਡੀਆ ਦਾ ਇੰਡੀਆ ਦਾ ਗਠਬੰਧਨ ਬਣਿਆ।
ਇੰਡੀਆ ਇੰਡੀਆ
आपका सवाल ही गलत था।
मैं मैं
ਨੋ, ਐਨਡੀ ਇੰਡੀਆ, ਐਨਡੀ ਕਹਿੰਦੇ ਨੂੰ ਸ਼ਾਰਟ।
ਅੱਛਾ ਸੁਣੋ ਜੀ, ਸੁਣੋ। ਪ੍ਰਤਾਪ ਸਿੰਘ ਬਾਜਵਾ ਦਾ, ਰਾਜਾ ਵੜਿੰਗ ਦਾ, ਪੰਜਾਬ ਦੀ ਕਾਂਗਰਸ ਦਾ ਪਹਿਲੇ ਦਿਨ ਤੋਂ ਇਹ ਸਪਸ਼ਟੀਕਰਨ ਸੀਗਾ ਦਿੱਲੀ ਦੇ ਵਿੱਚ ਕਿ ਚਾਹੇ ਦੇਸ਼ ਦੀ ਗੱਲ ਕਰ ਰਹੇ ਹੋ, ਚਾਹੇ ਦੇਸ਼ ਨੂੰ ਤੁਸੀਂ ਇਕੱਠਾ ਰੱਖਣ ਦੀ ਗੱਲ ਕਰ ਰਹੇ ਹੋ, ਕਿਉਂਕਿ ਦੇਸ਼ ਨੂੰ ਤੋੜਨ ਵਾਲੀਆਂ ਫੋਰਸਸ ਦੇ ਖਿਲਾਫ ਲੜ ਰਹੇ ਸੀ ਬੀਜੇਪੀ ਦੇ, ਜਿਹੜੀਆਂ ਐਂਟੀ ਫੋਰਸਿਸ ਸੀਗੀਆਂ, ਤੇ ਇਸ ਕਰਕੇ ਦੇਸ਼ ਇਕੱਠਾ ਹੋਇਆ। ਲੇਕਿਨ ਪੰਜਾਬ 'ਚ ਇਹ ਗੱਲ ਬਾਜਵਾ ਸਾਹਿਬ ਨੇ ਤੇ ਅਸੀਂ ਕਲੀਅਰ ਕਰਤੀ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਕਦੇ ਕੋਈ ਸਮਝੌਤਾ ਨਹੀਂ ਹੈ। ਕਿਹਦੇ ਇਸ਼ਾਰੇ ਤੇ ਕਿਸਾਨਾਂ ਤੇ ਲਾਠੀ ਚਾਰਜ ਹੋਇਆ ਰਾਤ ਨੂੰ ਇੱਕ ਵਜੇ? ਅਮਿਤ ਸ਼ਾਹ ਜੀ ਦੇ ਇਸ਼ਾਰੇ। ਕਿਹਦੇ ਇਸ਼ਾਰੇ ਤੇ ਸਭ ਕੁਝ ਹੋਇਆ? ਕਿਉਂ ਗੋਲੀ ਮਾਰੀ ਸ਼ੁਭਕਰਨ ਨੂੰ? ਕਿਉਂ ਨਹੀਂ ਬਾਰਡਰ ਪਾਰ ਕਰਾਇਆ ਭਗਵੰਤ ਮਾਨ ਸਾਹਿਬ ਨੇ? ਅਸੀਂ ਦਿੱਲੀ ਛੱਡ ਕੇ ਆਏ ਸੀ ਪੰਜਾਬ ਦੇ ਕਿਸਾਨਾਂ ਨੂੰ, ਜਦੋਂ ਕਿਸਾਨਾਂ ਨੇ ਅੰਦੋਲਨ ਕੀਤਾ ਸੀ। ਰੋਕਿਆ ਕਿ ਸਾਡੇ ਬਾਰਡਰ ਤੇ ਆ ਜਿਹੜਾ ਸੈਣੀ ਸਾਹਿਬ ਹੈ, ਇਹਨਾਂ ਨੇ ਗੋਲੀਆਂ ਮਰਾ ਕੇ ਸਾਡੇ ਕਿਸਾਨ ਮਰਾਏ। ਇਸ ਕਰਕੇ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਹ ਦੋਨੋਂ ਜਾਣੇ ਰਲੇ ਵੇ, ਔਰ ਜਿਸ ਪ੍ਰਕਾਰ ਉਹਨਾਂ ਦਾ ਝੁੱਕ ਕੇ ਮਿਲਣਾ, ਇਹ ਸਾਰੀਆਂ ਗੱਲਾਂ ਦੱਸਦਾ ਜੀ।
ਵੜਿੰਗ ਸਾਹਿਬ, ਸੈਣੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਸਾਡਾ ਪੰਜਾਬ ਜਿਹੜਾ ਸਾਡਾ ਵੱਡਾ ਭਾਈ ਹੈ।
ਅਤੇ ਅਸੀਂ ਕਦੋਂ ਕਹਿੰਦੇ? ਅਸੀਂ ਵੀ ਕਹਿੰਦੇ ਹਾਂ ਹਰਿਆਣਾ ਸਾਡਾ ਛੋਟਾ ਭਾਈ ਹੈ, ਲੇਕਿਨ ਹਰਿਆਣਾ ਸਾਥੋਂ ਪਾਣੀ, ਸਾਡਿਆਂ ਨੂੰ ਪਿਆਸਿਆਂ ਨੂੰ ਛੱਡ ਕੇ ਪਾਣੀ ਨਾ ਮੰਗੇ। ਸਾਡੇ ਕੋਲ ਪਾਣੀ ਨਹੀਂ ਹੈ, ਜੇ ਵੱਧ ਹੋਏਗਾ ਦੇ ਦਿਆਂਗੇ। ਸਾਨੂੰ ਫਿਰ ਹਰਿਆਣਾ ਜੇ ਵੱਡਾ ਭਾਈ ਹੈ ਤਾਂ ਸਾਨੂੰ ਦਿੱਲੀ ਵਾਲਾ ਬਾਰਡਰ ਜਾਣ ਕਿਉਂ ਨਹੀਂ ਦਿੰਦੇ? ਰਾਹ 'ਚ ਐਡੇ ਐਡੇ ਬੈਰੀਕੇਡ ਕਿਉਂ ਲਾਏ ਹੈ? ਸਾਨੂੰ ਸੜਕ ਤੇ ਟਪਾ।
ਕਿੱਦਾਂ ਦੇਖਦੇ ਹੋ ਅੱਜ ਦੀ ਤਸਵੀਰ ਰਾਹਤ ਦੇਣ ਵਾਲੀ ਹੈ ਕਾਂਗਰਸ ਨੂੰ?
आप सब आए, आप सबको।
ਲੀਡਰ ਦੇ ਵੱਲੋਂ ਇੱਕ ਪੋਸਟਰ ਚੁੱਕਿਆ ਗਿਆ ਜੋ ਕਿ ਚੱਪਲ ਵਾਲਾ।
ਮੈਂ ਹਮੇਸ਼ਾ ਹੀ ਇਹ ਗੱਲ ਕਿਹਾ ਹੈ, ਹਮੇਸ਼ਾ ਹੀ ਇਹ ਗੱਲ ਕਹੀ ਹੈ ਕਿ ਬੀਜੇਪੀ ਸਿੱਖਾਂ ਦੀ ਦੁਸ਼ਮਣ ਹੈ। ਪਹਿਲਾਂ ਵੀ ਇੱਕ ਸਾਡਾ ਸਰਦਾਰ ਆਈਪੀਐਸ ਆਫੀਸਰ, ਜਿਹੜਾ ਉੱਥੇ ਨੌਜਵਾਨ ਸਾਥੀ ਲੋਕਾਂ ਨੂੰ ਅੰਦੋਲਨ ਨੂੰ ਰੋਕ ਰਿਹਾ ਸੀ, ਤੇ ਤੁਸੀਂ ਦੇਖਿਆ ਹੋਣਾ ਕਿ ਬੀਜੇਪੀ ਦੀਆਂ ਦੋ ਕਾਰਤਾ ਕਾਰਿਆਕਰਤਾ ਨੇ ਉਹਨਾਂ ਨੂੰ ਕਿਹਾ ਸੀ ਕਿ ਲੱਗਦਾ ਹੈ ਤੁਮ ਖਾਲਿਸਤਾਨੀ ਹੋ, ਉਹਦੇ ਵਰਦੀ ਪਾਈ ਗਈ ਸੀ। ਇਹ ਬਿਲਕੁਲ ਗਲਤ ਹੈ। ਮਿਨੋਰਿਟੀਜ਼ ਨੂੰ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੈ। ਔਰ ਅਸੀਂ ਬੇਸ਼ੱਕ ਮੈਂ ਸਿੱਖ ਹਾਂ, ਲੇਕਿਨ ਮੈਂ ਹਿੰਦੂ ਧਰਮ ਦੀ ਵੀ ਕਦਰ ਉਨੀ ਕਰਦਾ ਹਾਂ, ਮੈਂ ਜੈਨ ਧਰਮ ਦੀ ਵੀ ਕਦਰ ਉਨੀ ਕਰਦਾ ਹਾਂ, ਮੈਂ ਦਲਿਤਾਂ ਭਰਾਵਾਂ ਦੀ ਵੀ ਉਨੀ ਕਦਰ ਕਰਦਾ ਹਾਂ, ਲੇਕਿਨ ਇਸ ਤਰ੍ਹਾਂ ਸਿੱਖਾਂ ਨੂੰ ਟਾਰਗੇਟ ਕਰਨਾ ਇਹ ਸਰਾਸਰ ਗਲਤ ਹੈ। ਇਹਦੇ ਅਸੀਂ ਨਿਖੇਧੀ ਕਰਦੇ ਹਾਂ, ਨਹੀਂ ਹੋਣਾ ਚਾਹੀਦਾ।